ਅਜੀਵਨ ਤੁਹਾਨੂੰ ਜਿਹੜੀ ਟਿਕਟ ਦਿੱਤੀ ਹੈ ਵੀ ਜੀ ਬਨੌਤ ਕੀ ਕਹਿਣਾ ਚਾਹੁੰਦੇ ਭਾਰਤੀ ਜਨਤਾ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈ ਸਾਨੂੰ ਮੌਕਾ ਦਿੱਤਾ ਹੈ ਕਿ ਅਸੀਂ ਇਸ ਪਾਰਟੀ ਦੇ ਜਿੱਤ ਜਿੱਤੇ ਕੇ ਦਿਖਾਵਾਂਗੇ ਨਾ ਦੀ ਝੋਲੀ ਚ ਪਾਵਾਂਗੇ ਸਾਰੇ ਪੂਰੀ ਕੋਟੇ ਲੰਬੇ ਸਮੇਂ ਤੋਂ ਜਿਹੜੀ ਪਾਰਟੀ ਜਵਾ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਤੁਹਾਡੀ ਪੱਖੀ ਉਹ ਜਿਹੜੀ ਕਿ ਇਹ ਆਈਮਾਨ ਜੀ ਜਿਹੜਾ ਸ਼ੁਰੂ ਦਾ ਨਾਮ ਨੰਬਰ ਕਰ ਤੋਂ ਮੈਂ ਕਲੇਸ਼ ਪਤਲੀ ਉਹਦੇ ਕਰ ਤੋਂ ਵੀ ਸਭੀ ਮੰਦੇ ਆਂ ਤਾਂ ਮੈਂ ਕੋੜਾ ਨਾਮ ਵਰਤਦਾ ਰਹੇ ਇਹਨਾਂ ਦੁਆਰ ਤੇ ਮੇਰਾ ਪਰਿਵਾਰ ਹੈ ਆਪਣਾ ਮੇਰਾ ਘਰ ਹੈ ਤੇ ਕਾਫੀ ਲੰਬੇ ਲੰਬੇ ਦੀਵਾਰ ਲੱਗ ਰਹੇ ਤੇ ਸੁਨਰੀ ਦਾ ਨਾ ਰੱਖਿਆ ਗਿਆ ਅੰਦੀ ਨਾਲ ਦਾ ਉਹ ਜਿਵੇਂ ਕਾਫੀ ਮੇਰੇ ਕੰਮ ਕੀਤਾ ਜਿਵੇਂ ਪਾਰਟੀ ਨੇ ਦੇਸ਼ ਪਾ ਜੀ ਬਰੇਵਰ ਨੇ ਮਾਰੇ ਤੁਹਾਨੂੰ ਦੇਖ ਕੇ ਇਹਦੇ ਘਰ ਨਾਲ ਜੁੜੀ ਹੈ ਕਿ ਜਿਵੇਂ ਤੇ ਮੈਂ ਇਹੋ ਜਿਹਾ ਨਾਲ ਇਹ ਆਹੀ ਵੱਟ ਉਹਦੇ ਨੇ ਮਨ ਕੋ ਜਿੱਤ ਨਹੀਂ ਦੇ ਰਹੇ ਹਾਂ ਕਿ ਜਨੇਗਾ ਜਿਹੜਾ ਇਹ ਨਹੀਂ ਤਾਂ ਇਹ ਜਿੱਤ ਨਹੀਂ ਹੋएगी ਵੱਟ ਉਹਦੇ ਹੀ ਬਾਹਰ ਘਰ ਨੰਬਰ ਰਹਿਣਾ ਇਹਦੇ ਵਿੱਚ ਕੋਈ ਸਮੱਸਿਆ ਜਿਹੜਾ ਪਾਣੀ ਸੀਵਰ ਦੀ ਹੋਈ ਜੋ ਵੀ ਸਰੀਆ ਦੀ ਸਮੱਸਿਆ ਹੋਈ ਨਹੀਂ ਕੋਈ ਰਹਿ ਨਹੀਂ ਸਰ ਕੀ ਕੀ ਕਮੀਆਂ ਦੇਖਦੇ ਪਿਛਲੇ ਸਮੇ ਜਿਹੜੇ ਹਾਂ ਬਿਲਕੁਲ ਕਮੀਆਂ ਆਈਆਂ ਕਮੀਆਂ ਦੀ ਦੇਖੋ ਜੀ ਦੇਖੋ ਪੂਰਾ ਇਹ ਸ਼ਹਿਰ ਸ਼ਹਿਰ ਪਰ ਪਾਣੀਾ ਰਾ ਕੇ ਕੰਡਾ ਬੁਮਾਰੀਆਂ ਲੱਗਣੀਆਂ ਪੂਰਾ ਸਰਕਾਰ ਵੱਚੇ ਬੁਮਾਰੀਆ ਹੋਣਦੇ ਆ ਤੇ ਪੂਰਾ ਢੇਰ ਲੱਗੇ ਨੇ ਆਹ ਦੀ ਪਾਰਟੀ ਸਰਕਾਰ ਰਹੀ ਹੈ ਜਿਹੜਾ ਬਿਲਕੁਲ ਖਤਮ ਕਰਦਾ ਕੰਮ ਹੀ ਨਹੀਂ ਹੁੰਦਾ ਕੋਈ ਵੀ ਕੰਮ ਨਹੀਂ ਹੁੰਦਾ ਤੇ ਸ਼ੁਰੂ ਤੋਂ ਕਿਨਾ ਕੋਈ ਕਾਮ ਨਹੀਂ ਆ ਨਸ਼ੀਆਂ ਰਹਿੰਦੇ ਨੇ ਕਿਉਂ ਆਂ ਤਿਆ ਚੰਬਾ ਕੰਡੇ ਸਰਕਾਰ ਚਟਾ ਵੀਂਦੇ ਜੀ ਸਾਰੇ ਦਸਤਾਰੋ ਦੀ ਪਾਰਟੀ ਹੌਸਲੇ ਵਿੱਚ ਪੀਤੇ ਤੇ ਇਹਦੇ ਤੁਸੀਂ ਕੰਮ ਜਿਹੜੇ ਪਰਿਧਾਨ ਦੇ ਕਰ ਰਹੇ। ਜਿਹੜੇ ਪਿਆਲੇ ਦੇ ਹੱਥੇ ਮੈਂ ਉਹਦੇ ਪਹਿਲੇ ਵਿਕਾਸ ਕਰਾਵਾਂ ਤੇ ਆਪਣੇ ਮਾਨਮਤਾ ਸੱਤ ਦਾ ਜੋ ਗੜੀਆਂ ਰੁਪੀਆਂ ਨੇ ਪਾਣੀ ਨਹੀਂ ਹਜ਼ਾਰ। ਕਿਤੇ ਪੈਪਰੇਗਾ ਫੰਡਾਂ ਵਿੱਚ ਪਾਣੀ ਦੇ ਪੈਪਰ ਹੋਣਾ ਤੇ ਸੀਵਰ ਨਹੀਂ ਹੈ ਸੀਵਰ ਪਾਉਣਾ। ਤੇ ਬਾਕੀ ਜਿੱਤੇ ਪਾਣੀ ਦੀ ਘਾਟ ਰ ਬੰਦੀ ਰੋਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਬੰਦੀ ਰੋਣਾਂ ਦਾ। ਤੇ ਬਾਕੀ ਵਾੜਾਪਾ ਬੇਜਨ ਵਿਚੋਂ ਬੜੇ ਸਾਹਮਣੇ ਬਾੜ ਦੇ ਵਿੱਚ ਕੇ ਇੰਨਾ ਕੰਮ ਹੋਣ ਵਾਲਾ ਹੈ।

ਅਰੇ ਕਰਨ ਕਰ ਰਹੇ ਨੇ ਹੋਰ ਬਤੋ ਦ ਕਰਾਂ ਕਿ ਕਿ ਆ ਸਮਾਜਿਕ ਜਨਤਾ ਨੂੰ ਜਨਤਾ ਦੇ ਅਨੁਸਾਰ ਦੇ ਬੇਚੀ ਹੈ ਤੇ ਇਹ ਕਿਹੜਾ ਜੋਬ ਜਨਤਾ ਨੂੰ ਇਹ ਦਵਾ ਵੀ ਜਨਤਾ ਜਿਹੜੀ ਹੈ ਕਿ ਜਨਤਾ ਜਨਾਰ ਦੇ ਜੋ ਸਾਡੇ ਗਾਹਾਂ ਜਿਹੜਾ ਬੰਦੇ ਨੇ ਤੇ ਜਿਹੜਾ ਜਿਹੜਾ ਸਾਡੇ ਗਾਮੀ ਉਹਨਾਂ ਨੇ ਦਰਚੀ ਹੈ ਜਨਤਾ ਨੇ ਤੈ ਜਨਤਾ ਦੇ ਜਿਵਾ ਦੇ ਵਿੱਚ ਹੀ ਆੜੀ ਆੜੀ ਸਾਨੂੰ ਸਿਰਫ 300 ਨੇ ਮਿਲਲੇ 200 ਸੇ ਖਤਮ ਹੋ ਗਏ ਨੇ ਤਿੰਨ ਸਾਲਾਂ ਜਿੰਨੇ ਪੰਜ ਸਾਲ ਦਾ ਕੰਮ ਕਰਾ ਤੇ ਅਗਰੇ ਪਾਤਾ ਨਾ ਮਿਲਦਾ। ਇਹਦੀ ਮਰਕੇ ਅਣੀ ਕੋਸ਼ਿਸ਼ ਹੈ ਹੀ ਹੋਏ ਵੀ ਕਿ ਦੇਨਰਾ ਤਿੰਨ ਬੰਦੇ ਆਹ ਕਰਦੇ। ਮੇਰੀ ਵਾਈਫ ਨਾਲ ਮਨ ਕੇ ਮੈਂ ਤੇ ਮੇਰਾ ਬੇਟਾ ਅਸੀਂ ਤਿੰਨ ਤਨ ਕਾਉਂਸਲ ਬਣ ਕੇ ਆਪਾਂ ਕੰਮ ਕਰਾਂਗੇ ਜੀ। ਕੀ ਇਹ ਫਿਲਟਰ ਹੋ ਰਿਹਾ ਸੋਟ ਰਹਾ। ਉਹਨਾਂ ਨੂੰ ਇਹ ਫਿਲਗਰਾਂ ਵੱਧ ਤੋਂ ਵੱਧ ਸਿੱਕੀ ਤੇ ਰਿਓ। ਇਹ ਕਿ ਗੀਂਤੀ ਮੋਨ ਦੇ ਆ। ਤੇ ਭਾਜਪੀ ਨੂੰ ਮਾਰ ਕੇ ਜਿਹੜਾ ਆਪਣਾ ਕੰਮ ਦਾ ਭੋਲਿਆ ਉਹ ਤੇ 21 ਤਰੀਕ ਨੂੰ ਆਪਣੀ ਮੋਰਾਂ ਤੇ ਆਪਨੀ ਜੁਮੇਵਰੀ ਆਪ ਸਮਝਣ ਗਿਆ ਇੱਕੋ ਦਿਨ ਇੱਕ ਹੀ ਤਰੀਕਾ ਤੇ ਸਵੇਰੇ ਸਤੋਂ ਲੈ ਕੇ ਚਾਰਾਂ ਇਹਨਾਂ ਟਾਈਮ ਤੇ ਮੜਕੇ ਟਾਈਮ ਨਹੀਂ ਜਿਏਗਾ ਤੇ ਪੰਜ ਸਾਲ ਮੜਕੇ ਤੀਹ ਸਾਲ ਹੋਰ ਕਰਨਾ ਹੈ ਅਹੀਂ ਸਰ ਪਰ ਇਹ ਕਿ ਤੈਨੂੰ ਆਪਾਂ ਤਨਖਾਹੀ ਦੇਣੀ ਹੈ ਤੇ ਪੰਜ ਸਾਲ ਅਹੀਂ ਤੁਹਾਡੇ ਨਹੀਂ ਆ ਜਾਣਾ ਸੇਵਾ 'ਚ ਤੁਹਾਡੀ ਮੋਰ ਬਣ ਜਾਈਏ ਤੁਹਾਡੇ ਘੂਏ ਕੇ ਦੀ ਸਿਰਫ ਖੌਣ ਕਰਨਾ ਤੇ ਅਸੀਂ ਘੂਏ ਨੂੰ ਮੰਨਿਓ